ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਥਾਂਦੇ ਵਾਲੇ ਤੋਂ। ਦੋਸਤੋ, ਥਾਂਦੇ ਵਾਲਾ ਦੋਸਤੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ। ਬਾਈ ਸੀਤੇ ਕੋਲੇ ਪਹੁੰਚੇ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਸੂਈਆਂ ਸਵਾਈਆਂ ਗਾਵਾਂ ਬਾਈ ਕੋਲੇ, ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਜੋ ਬਾਈ, ਇਧਰੋਂ ਜਰਸੀ ਤੋਂ ਸ਼ੁਰੂ ਕਰ ਲਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂ, ਬਹੁਤ ਵਧੀਆ ਜੀ।
ਠੀਕ ਆ ਬਾਈ ਸੀਤੇ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੰਬਰ ਨੱਬੇ ਪੰਜ ਸੌ ਬਾਹਠ ਤਰਵੰਜਾ ਪੰਜ ਸੌ ਚੁਰੰਜਾ।
ਠੀਕ ਆ। ਠੀਕ ਆ। ਅੱਜ ਕਿੰਨੇ ਨਾਗ ਆ ਬਈ ਆਪਣੇ ਕੋਲ?
ਅੱਜ ਤਿੰਨ ਆ ਜੀ ਆਪਣੇ ਕੋਲੇ।
ਠੀਕ ਆ, ਤਿੰਨ ਨਾਗ ਆ।
ਹਾਂਜੀ।
ਜਰਸੀ ਦੀ ਗੱਲ ਕਰ ਲਈਏ ਬਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਤੀਜਾ ਦਿਨ ਆ ਜੀ ਅੱਜ।
ਠੀਕ ਆ, ਤੀਜਾ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਹਾਂ, ਤੀਜਾ ਦਾ। ਹਾਂ, ਇਹ ਦੂਜਾ ਜੀ, ਦੂਜਾ ਸੌ ਪਿਆ ਬੋਲਾ ਹੋਵੇ ਥੱਲੇ ਅੱਜ ਹੁਣ ਤੇਰਾਂ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਹੋਏਗਾ।
ਕਿੰਨਵਾਂ ਸੂਆ ਸੂਈ ਹੈ ਬਈ? ਦੂਜਾ ਸੂਆ ਸੂਈ ਹੈ। ਤੇ ਬੌਲਾ ਬਈ ਇਸ ਵਕਤ ਕਿੰਨਾ ਕਾ? ਤੇਰਾਂ ਚੌਦਾਂ ਕਿਲੋ ਹੈਗਾ।
ਹਾਂ, ਵੱਛੀ ਵਾ ਮਗਰ ਜੀ, ਵੱਛੀ
ਬੱਚਾ ਕੀ ਹੈ ਬਈ ਮਗਰ? ਮਗਰ ਵੱਛੀ ਹੈ। ਠੀਕ ਆ। ਲਓ ਵੀ ਦੂਜਾ ਸੂਆ ਸੂਈ ਹੈ, ਤੇਰਾਂ ਚੌਦਾਂ ਕਿਲੋ ਬਾਈਆਂ ਦਾ ਬੌਲਾ ਤਿਆਰ ਆ। ਮੀਡੀਅਮ ਕੱਦ ਦੇ ਵਿੱਚ ਆ, ਦੂਜਾ ਸੂਆ, ਵੱਛੀ ਬਹੁਤ ਚੰਗੀ ਆ, ਵੇਖ ਸਕਦੇ ਆ। ਵੱਛੀ ਤੁਹਾਨੂੰ ਬਾਈ ਖੜੀ ਕਰੀ ਮਾੜੀ ਵੱਛੀ ਵੇਖ ਸਕਦੇ ਆ, ਬਹੁਤ ਸੋਹਣੀ ਦੋਸਤੋ ਵੱਛੀ ਆ, ਵੇਖ ਸਕਦੇ ਆ, ਫੇਸ ਬਹੁਤ ਪਿਆਰਾ।
ਵੱਛੀ ਬਹੁਤ ਬਹੁਤ ਪਿਓਰਟੀ ਵਾਲੀ ਵੱਛੀ।
ਤੀਜਾ ਦਿਨ ਹੋ ਗਿਆ, ਵੇਖ ਸਕਦੇ ਆ, ਬਹੁਤ ਸੋਹਣੀ ਦੋਸਤੋ ਵੱਛੀ ਆ, ਵੇਖ ਸਕਦੇ ਆ।
ਨਾਲੋਂ
ਬਈ ਜੇਰ ਜੂਰ ਨਹੀਂ ਓਕੇ ਆ?
ਓਕੇ ਬਾਈ, ਓਕੇ ਰਿਪੋਰਟ ਹੈ ਜਮਾਂ।
ਠੀਕ ਆ। ਲਓ ਵੀ ਜੇਰ ਜੂਰ ਨਹੀਂ ਓਕੇ ਆ। ਫੇਸ ਦੋਸਤੋ ਜੇ ਗੱਲ ਕਰੀਏ ਵੈੜ ਦਾ ਵੀ ਚੰਗਾ, ਵੇਖ ਸਕਦੇ ਆ। ਤੇ ਥਣ ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ। ਸ਼ਾਮ ਦੇ ਪੰਜ ਪੰਜ ਵੱਜ ਚੁੱਕੇ ਆ, ਵੇਖ ਸਕਦੇ ਆ ਹਵਾਨੇ ਦੀ ਤਿਆਰੀ ਤਕਰੀਬਨ ਦੋਸਤੋ ਹੈ
ਹੁਣ ਭਲ ਭਲ ਵਰਦੀ ਹੈ ਮਾੜੀ ਜੀ।
ਮਾੜੀ ਮੋਟੀ ਬਾਈਆਂ ਦਾ ਭਾਲ ਭੂਲ ਹੈਗੀ ਆ। ਹਵਾਨੇ ਨੂੰ ਦੋਸਤੋ ਜੇ ਗੱਲ ਕਰੀਏ ਸਾਫ ਸੁਥਰੀ ਆ, ਕਿਉਂਕਿ ਸ਼ਾਮ ਦੇ ਪੰਜ ਵੱਜ ਚੁੱਕੇ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਿਓ ਜੀ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਮਿਲਕ ਵੇਨ ਚੰਗੀ ਹੈ ਦੋਸਤੋ। ਜਿਵੇਂ ਜਿਵੇਂ ਦੋਸਤੋ ਇਹਦੀ ਸੰਭਾਲ ਹੋਣੀ ਹੈ ਦੋਸਤੋ, ਹਜੇ ਤਾਂ ਕੋਈ ਸੇਵਾ ਸੰਭਾਲ ਨਹੀਂ ਹੋਈਗੀ ਜੇ ਗੱਲ ਕਰੀਏ। ਤੇ ਹਵਾਨਾ ਦੋਸਤੋ ਇਹਨੇ ਸੋਹਣਾ ਤਿਆਰ ਕਰਨ ਲੱਗ ਪੈਣਾ ਤੇ ਦੁੱਧ ਵੀ ਸੋਹਣਾ ਪਿਆ ਜੂਗੀ, ਦੇਖ ਸਕਦੇ ਆ। ਬਿਲਕੁਲ ਦੋਸਤੋ ਸਾਫ ਸੁਥਰੀ ਹੈ, ਗੈਪ ਗੂਪ ਸੋਹਣਾ ਤੇ ਸਾਈਜ਼ ਵੀ ਸੋਹਣਾ ਥਣਾਂ ਦਾ। ਤੇ ਸੀ ਤੇ ਦੁੱਧ ਕਿੰਨਾ ਪਾ ਦੂਗੀ ਇਹ ਪੀਕ ਲੈਵਲ ਤੇ?
ਦੁੱਧ ਬਾਈ ਪਾ ਦੂਗੀ ਵੀਹ ਲੀਟਰ।
ਵੀਹ ਲੀਟਰ ਪਾ ਦੂ।
ਹਾਂ, ਬੜੇ ਆਰਾਮ।
ਠੀਕ ਆ। ਲਓ ਵੀ ਬਾਈਆਂ ਦਾ ਦੁੱਧ ਵੀਹ ਲੀਟਰ ਪਿਆ ਜੂਗੀ। ਹੁਣ ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਆ, ਤੀਜਾ ਦਿਨ ਹੋ ਗਿਆ ਸੂਈ ਨੂੰ ਤੇ ਸੋਹਣੀ ਆ ਦੋਸਤੋ ਵੈੜ ਹੈ। ਜਿਹੜੇ ਵੀਰ ਜਰਸੀ ਰੱਖਣ ਦੇ ਸ਼ੌਕੀਨ ਆ ਨਾ, ਬਿਲਕੁਲ ਸਾਫ ਸੁਥਰੀ, ਇੱਥੇ ਆ ਕੇ ਤੁਸੀਂ ਤਸੱਲੀ ਕਰ ਲੈਣੀ ਹੈ, ਕਿਉਂਕਿ ਤਿੰਨੇ ਵੈੜਾਂ ਦੋਸਤੋ ਸੂਈਆਂ ਸਵਾਈਆਂ ਹੈਗੀਆਂ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲੈ ਬਈ ਖੋਲ ਲਈ ਇਹਨੂੰ, ਗੇੜਾ ਕਢਵਾ ਦੀ ਇੱਕ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਹਵਾਨਾ ਦੋਸਤੋ ਬਹੁਤ ਵੱਡਾ, ਅਨੁਮਾਨ ਆ ਵੀ ਦੁੱਧ ਵੀਹ ਲੀਟਰ ਇਹਨੇ ਖੁੱਲਾ ਪਾ ਦੇਣਾ, ਕਿਉਂਕਿ ਅਨੁਮਾਨ ਹੈਗਾ ਜਿਹੜੇ ਹਿਸਾਬ ਨਾਲ ਦੋਸਤੋ ਹਵਾਨੇ ਦੀ ਜੱਜਮੈਂਟ ਆ। ਹਵਾਨਾ ਵੀ ਸੋਹਣਾ ਦੋਸਤੋ, ਥਣ ਵੀ ਸੋਹਣਾ, ਗੈਪ ਗੂਪ ਚੰਗਾ ਦੋਸਤੋ, ਕੋਈ ਬਾਹਲੀ ਛੋਟੀ ਵੀ ਨਹੀਂ ਕਹਿ ਸਕਦੇ।
ਪੰਜਾਬ ਵਾਲੇ ਚੋਂ ਆਏ ਨੇ।
ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ, ਰਾਜੀ ਪਲੀ ਚੰਗੀ ਆ, ਕੋਈ ਦੋਸਤੋ ਲਿੱਸੀ ਲਾਵੀਂ ਨਹੀਂ। ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਨੇ ਆ। ਇਹਦਾ ਰੇਟ ਕੀ ਕਰਦੇ ਆਂ?
ਇਹਦਾ ਮੁੱਲ ਬਾਈ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਹਜ਼ਾਰ।
ਹਾਂਜੀ।
ਠੀਕ ਆ, ਮਾਨਤਾਨ ਕਰ ਦਿਆਂਗੇ।
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ, ਲਓ ਜੀ, ਰੇਟ ਪਚਾਸੀ ਹਜ਼ਾਰ, ਮਾਨਤਾਨ ਇੱਥੇ ਆਇਆਂ ਦਾ ਤੁਹਾਡਾ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਵੀ ਐਚ ਐਫ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀ ਦੂਜਾ ਹੀ ਹੈ ਬਾਈ।
ਠੀਕ ਆ, ਇਹ ਵੀ ਦੂਜਾ ਸੂਆ ਸੂਈ ਹੈ।
ਇਹ ਦੂਜਾ ਸੂਆ ਜੀ।
ਦਿਨ ਕਿੰਨੇ ਹੋ ਗਏ ਵੇ ਸੂਈ ਨੂੰ ਇਹਨੂੰ?
ਇਹਨੂੰ ਅੱਜ ਹੋ ਗਿਆ ਚੌਥਾ ਦਿਨ ਜੀ। ਹਾਂ, ਇਹਨੂੰ ਚੌਥਾ।
ਚੌਥਾ ਦਿਨ ਹੋ ਗਿਆ। ਬੱਚਾ ਬਾਈ?
ਬੱਚਾ ਬੱਚੀ ਹੈ ਮਗਰ ਇਹਦੇ।
ਵੱਛੀ ਇਹਦੇ ਮਗਰ।
ਹਾਂਜੀ।
ਜੇਰ ਜਰੂਰ ਨਹੀਂ ਓਕੇ ਬਈ?
ਜੇ ਓਕੇ ਰਿਪੋਰਟ ਬਾਈ।
ਚਵਾਈ ਚੂਈ ਦੀ ਇਹ ਵੀ ਸਾਫ਼ ਆ?
ਮੈਂ ਨਾਲ ਕਿਆ ਬਰਕਤ
ਠੀਕ ਆ। ਤੇ ਹੁਣ ਬਾਈ ਬੋਲਾ ਕਿੰਨਾ ਤਿਆਰ ਹੈ ਇਹਦੇ ਥੱਲੇ?
ਬੋਲਾ ਹੋਊ ਪੰਦਰਾਂ ਸੋਲਾਂ ਕਿਲੋ।
ਇਹਦੇ ਥੱਲੇ ਪੰਦਰਾਂ ਸੋਲਾਂ।
ਹਾਂ।
ਲਓ ਵੀ, ਇਹਦੇ ਥੱਲੇ ਪੰਦਰਾਂ ਸੋਲਾਂ ਲੀਟਰ ਬੋਲਾ ਤਿਆਰ ਆ ਇਸ ਵਕਤ। ਦੂਜਾ ਸੂਆ ਸੂਈ ਆ, ਤਿੰਨ ਚਾਰ ਦਿਨ ਹੋ ਗਏ ਬਾਈਆਂ ਦਾ ਸੂਈ ਨੂੰ। ਜੇਰ ਜੂਰ ਨਹੀਂ ਓਕੇ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਜਦੋਂ ਦੋਸਤੋ ਵਿਖਾ ਦਿੰਨੇ ਆ।
ਇਹ ਠੰਡੀ ਹੈ ਵਧੀਆ।
ਬਾਕੀ ਸੀਲ ਸਾਊ ਆ ਦੋਸਤੋ, ਥਣਾ ਦਾ ਸਾਈਜ਼ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ, ਮੋਟਾ ਮੋਟਾ ਥਣ ਆ। ਤੇ ਬਾਈ ਇਹ ਦੁੱਧ ਕਿੰਨਾ ਪਾ ਦੂਗੀ ਪੀਕ ਲੈਵਲ?
ਦੁੱਧ ਬਾਈ ਇਹ ਵੀਹ ਲੀਟਰ ਆਰਾਮ ਨਾਲ ਪਾਊਗੀ ਬੜੇ।
ਵੀਹ ਲੀਟਰ ਪਾ ਦੂਗੀ।
ਹਾਂ, ਬੜੇ ਆਰਾਮ ਨਾਲ।
ਲਓ ਵੀ, ਬਾਕੀ ਸੀਲ ਸਾਊ ਆ, ਥਣਾ ਦਾ ਸਾਈਜ਼ ਵੇਖੋ ਦੋਸਤੋ, ਬਹੁਤ ਸੋਹਣਾ ਥਣਾ ਦਾ ਸਾਈਜ਼ ਆ, ਦੇਖ ਸਕਦੇ ਆ,
ਤੇ ਸੋਲ ਇਹ ਮਰਜ਼ੀ ਲੈ ਨਾ ਕਰ ਪੁੱਤ।
ਦੇਖ ਸਕਦੇ ਬਿਲਕੁਲ ਸਾਫ ਸੁਥਰੀ ਆ।
ਹਾਂ।
ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਫਿਕਸ ਜਿਹਾ ਕੋਈ ਦੋਸਤੋ ਟੁੱਟਮਾ ਨਹੀਂ ਆ। ਤੇ ਥਣਾ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ। ਫੇਸ ਚੈੱਕ ਕਰ ਸਕਦੇ ਹੋ, ਥੋੜਾ ਜਿਹਾ ਕ੍ਰਾਸ ਪਨ ਜ਼ਰੂਰ ਆ, ਵੀ ਗਰਮੀ ਘੱਟ ਮਨਾਊਗੀ। ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲੀ ਇਹਨੂੰ ਵੀ। ਲਓ ਵੀ, ਸੀਲ ਸਾਊ ਆ, ਦੂਜਾ ਸੂਆ ਸੂਈ ਆ, ਤਿੰਨ ਤੋਂ ਚਾਰ ਦਿਨ ਹੋ ਗਏ ਬਾਈਆਂ ਦਾ ਸੂਈ ਨੂੰ। ਹਵਾਨਾ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ। ਤਕਰੀਬਨ ਦੋਸਤੋ ਅੱਧੇ ਪੌਣੇ ਘੰਟੇ ਤਾਈਂ ਚਵਾਈ ਦਾ ਵੇਲਾ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਿਓ। ਇਹ ਸੋਹਣਾ ਹਵਾਨਾ ਭਰਿਆ ਹੋਇਆ ਦੋਸਤੋ, ਕੋਈ ਕੱਦ ਕਾਠ ਨੂੰ ਨਹੀਂ, ਛੋਟੀ ਨਹੀਂ ਦੋਸਤੋ, ਸੋਹਣੀ ਆ ਵੈੜ। ਜਿਹੜੇ ਵੀਰ ਦੋਸਤੋ ਘਰੇ ਦੁੱਧ ਪੀਣ ਨੂੰ ਰੱਖਣੀ ਆ, ਕ੍ਰੋਸ ਅੰਗ ਦੇ ਵਿੱਚ ਹੈਗੀ ਆ, ਦੁੱਧ ਸੋਹਣਾ ਪਿਆਊਗੀ। ਸੋਹਣਾ ਥਣ ਲੱਗਿਆ ਕਰਮ ਵਾਲੀ ਨੂੰ, ਦੂਜਾ ਸੂਆ ਸੂਈ ਆ ਤੇ ਦੁੱਧ ਬਾਈਆਂ ਦਾ ਵੀਹ ਲੀਟਰ ਨੇ ਖੁੱਲਾ ਪਿਆ ਦੇਣਾ। ਜਿਹੜੇ ਵੀਰ ਦੇ ਇਹ ਪਸੰਦ ਹੋਵੇ ਤਾਂ ਤੁਸੀਂ ਆਪਦੀ ਇੱਥੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲੈ ਸਕਦੇ ਆ। ਬੱਚਾ ਇਹਦਾ ਵਿਖਾ ਦਿੰਦੇ। ਆਹਾ ਮਗਰ ਵੱਛੀ ਹੈ ਦੋਸਤੋ, ਵੱਛੀ ਵੀ ਸੋਹਣੀ ਹੈ ਬੈਸੀ। ਤੇ ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ ਛਿਹੱਤਰ ਹਜ਼ਾਰ ਰੁਪਏ ਨੂੰ।
ਇਹਦਾ ਛਿਹੱਤਰ ਹਜ਼ਾਰ, ਮਾਨਤਾਨ ਕਰ ਦਿਆਂਗੇ।
ਹਾਂਜੀ। ਹਾਂ, ਕਰਦਾ ਮਾਂ ਤਾਂ ਬਾਈ।
ਠੀਕ ਆ। ਲਓ ਵੀ, ਦੋ ਨੰਬਰ ਵੈੜ ਦਾ ਐਚ ਐਫ ਦਾ ਛਿਹੱਤਰ ਹਜ਼ਾਰ ਬਾਈਆਂ ਦਾ ਰੇਟ ਆ, ਮਾਨਤਾਨ ਇੱਥੇ ਆਇਆਂ ਦਾ ਹੋ ਜੂ। ਇਸ ਤੋਂ ਅੱਗੇ ਸਾਹੀਵਾਲ ਦਾ ਬਾਈ, ਸਾਹੀਵਾਲ ਦਾ ਬਈ ਜੇ ਗੱਲ ਕਰੀਏ, ਇਹ ਕਿੰਨਵਾਂ ਸੂਆ ਸੂਈ ਹੈ?
ਸਾਹੀਵਾਲ ਕਰੋ। ਇਹ ਵੀ ਦੂਜਾ ਹੀ ਆ ਬਾਈ। ਇਹ ਵੀ ਸਾਰੀ ਦੂਜਾ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ। ਠੀਕ ਆ, ਦੂਜਾ ਸੂਆ ਇਹ ਤਿੰਨੇ।
ਹਾਂ।
ਇਹਨੂੰ ਦਿਨ ਕਿੰਨੇ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਸੱਤ ਅੱਠ ਦਿਨਾਂ ਚ।
ਸੱਤ ਅੱਠ ਦਿਨ ਹੋ ਗਏ।
ਹਾਂ।
ਬੱਚਾ ਬਾਈ?
ਬੱਚਾ ਦੇ ਮਗਰ ਬੱਚਾ ਜੀ।
ਇਹਦੇ ਮਗਰ ਬੱਚਾ। ਠੀਕ ਆ। ਤੇ ਦੁੱਧ ਬਾਈ ਇਸ ਵਕਤ ਕਿੰਨਾ ਪਿਆ?
ਇਹ ਥੱਲੇ ਹੋਊ ਜੀ ਬਾਰਾਂ ਕਿਲੋ, ਗਿਆਰਾਂ ਤੇ ਬਾਰਾਂ ਦੇ ਵਿਚਾਲੇ ਦੁੱਧ।
ਠੀਕ ਆ, ਬਾਰਾਂ ਗਿਆਰਾਂ ਕਿਲੋ ਹੈਗਾ।
ਹਾਂ, ਬਾਰਾਂ ਗਿਆਰਾਂ ਕਿਲੋ।
ਠੀਕ ਆ। ਚਵਾਈ ਦੀ ਠੰਡੀ ਸੀਲ ਆ ਬਾਈ?
ਠੰਡੀ ਸੀਲ, ਬਾਹਲੀ ਸੀਲ ਠੰਡੀ, ਨਿਆਣੇ ਤੋਂ ਬਿਨਾਂ ਚੋਲੋ ਜੀ।
ਠੀਕ ਆ।
ਹਾਂ।
ਲਓ ਵੀ, ਥਣਾ ਦਾ ਸਾਈਜ਼ ਵਿਖਾ ਦਿੰਨੇ ਆ।
ਤੇ ਹਵਾਨੇ ਦੀ ਜੱਜਮੈਂਟ ਤੁਹਾਨੂੰ ਹੋ ਜਾਣੀ ਹੈ, ਕਿਉਂਕਿ ਸ਼ਾਮ ਦਾ ਚਵਾਈ ਦਾ ਵੇਲਾ, ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ ਸੂਈ ਆ ਦੋਸਤੋ।
ਹੂੰ। ਸੀਲ ਸੂਲ ਬਹੁਤ।
ਵੇਖ ਸਕਦੇ ਆ, ਬਿਲਕੁਲ ਸੀਲ ਸਾਊ ਆ, ਦੇਖ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਕੋਈ ਛੋਟਾ ਨਹੀਂ ਦੋਸਤੋ।
ਹਾਂ ਪੁੱਤ,
ਮਗਰਲੇ ਪਾਸੋਂ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਦੇ ਆ। ਬਾਰਾਂ ਤੋਂ ਦੋਸਤੋ ਗਿਆਰਾਂ ਦੇ ਵਿੱਚ ਵਿੱਚ ਬਾਈਆਂ ਦਾ ਦੁੱਧ ਹੈਗਾ, ਤੋੜ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਜਿਹੜੇ ਵੀਰ ਦੋਸਤੋ ਸਾਹੀਵਾਲ ਰੱਖਣ ਦੇ ਸ਼ੌਕੀਨ ਆ ਨਾ, ਦੂਜਾ ਸੂਆ ਸੂਈ ਹੈ ਬਿਲਕੁਲ ਤਾਜ਼ੀ, ਇੱਥੇ ਤੁਸੀਂ ਆਪਦੀ ਚਵਾਈ ਕਰਕੇ ਲੈ ਜਾਣੀ। ਲੈ ਵੀ ਖੋਲੀ ਇਹਨੂੰ ਵੀ, ਗੇੜਾ ਕਢਵਾ ਦੀ ਇੱਕ ਵਾਰੀ, ਬੱਚਾ ਵਿਖਾ ਦੀ।
ਇਹਦਾ ਬੱਚਾ ਉਹ
ਦੇਖ ਸਕਦੇ ਆ ਹਵਾਨਾ ਦੋਸਤੋ ਇਹਦਾ ਵੀ ਸੋਹਣਾ। ਜੇ ਗੱਲ ਕਰੀਏ ਸ਼ਾਮ ਦਾ ਹੀ ਵੇਲਾ ਦੋਸਤੋ, ਚਵਾਈ ਦਾ ਬਿਲਕੁਲ ਸਮਾਂ ਜਿਹਾ ਹੀ ਆ, ਅੱਧੇ ਪੌਣੇ ਘੰਟੇ ਤਾਈਂ ਇੱਥੇ ਆ ਕੇ ਆਪਦੀ ਚਵਾਈ ਕਰਕੇ ਲਿਜਾ ਸਕਦੇ ਹਾਂ, ਕਿਉਂਕਿ ਤਿੰਨੇ ਵਹਿੜਾਂ ਸੂਈਆਂ ਸਵਾਈਆਂ, ਇਹਦੇ ਮਗਰ ਬੱਚਾ ਬੱਚਾ ਹੈਗਾ। ਬਾਕੀ ਸੀਲ ਸਾਊ ਆ ਕੋਈ ਦੋਸਤੋ, ਬਾਈਆਂ ਦਾ ਗਰਮ ਨਹੀਂ ਇਹ ਵਹਿੜ ਵੀ।
ਬਹੁਤ ਠੰਡੀ ਆ।
ਠੀਕ ਆ, ਲਓ ਵੀ ਬੱਚਾ ਤੁਹਾਨੂੰ ਇਹਦਾ ਵੀ ਵਿਖਾ ਦਿੰਦੇ ਆ। ਆਹ ਬੱਚਾ ਦੋਸਤੋ, ਅਨੁਮਾਨ ਤੁਹਾਨੂੰ ਹੋ ਜਾਣਾ ਸੱਤ ਅੱਠ ਦਿਨ ਹੋ ਗਏ ਸੂਈ ਨੂੰ। ਤੇ ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਈ ਸੀ ਤੇ ਇਹਦਾ ਕੀ ਰੇਟ ਕਰਦੇ ਆਂ?
ਇਹਦਾ ਛਿਆਲੀ ਹਜ਼ਾਰ ਰੁਪਏ ਜੀ।
ਇਹਦਾ ਛਿਆਲੀ ਹਜ਼ਾਰ।
ਹਾਂਜੀ ਬਾਈ, ਚਵਾਈ ਤੋਂ ਬਾਈ ਬਿਨਾਂ ਨਿਆਣੇ ਤੋਂ ਚੋਲੋ, ਕੋਈ ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਓ, ਇੰਨੀ ਠੰਡੀ।
ਚਵਾਈ ਦੀ ਠੰਡੀ ਸੀਲ ਆ ਬਾਈ? ਠੀਕ ਹੈ, ਠੀਕ ਆ। ਲਓ ਵੀ ਬਾਈਆਂ ਦਾ ਬਿਲਕੁਲ ਠੰਡੀ ਸੀਲ ਆ, ਭਾਵੇਂ ਨਿਆਣਾ ਪਾ ਲਓ ਤੇ ਭਾਵੇਂ ਨਾ ਪਾ ਲਓ।
ਹੂੰ।
ਦੁਬਾਰੇ ਫੇਰ ਤੁਹਾਨੂੰ ਹਵਾਨੇ ਦੀ ਜੱਜਮੈਂਟ ਜਿਹੜੀ ਇਹਦੀ ਕਰਵਾ ਦਿੰਦੇ ਆ। ਵੇਖ ਸਕਦੇ ਆ ਥਣਾਂ ਦਾ ਸਾਈਜ਼ ਗੈਬ, ਤੇ ਬਾਰਾਂ ਦੇ ਲੀਟਰ ਦੇ ਦੋਸਤੋ ਲਗਭਗ ਇਹਦਾ ਦੁੱਧ ਹੈਗਾ ਇਸ ਵਕਤ ਤਿਆਰ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ ਬਾਈ ਨਾਲ। ਚੁਆਈ ਤੁਸੀਂ ਕਰ ਸਕਦੇ ਆ, ਕਿਉਂਕਿ ਤਿੰਨੇ ਸੂਈਆਂ ਸਵਾਈਆਂ ਹੈਗੀਆਂ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਦੋਸਤੋ ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।